ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਆਪਾਂ ਗੱਲ ਕਰਾਂਗੇ ਕਿ ਭਾਰਤ ਸਰਕਾਰ ਦਾ ਊਰਜਾ ਮੰਤਰਾਲਾ ਇੱਕ ਨਵੀਂ ਨੀਤੀ ਲੈ ਕੇ ਆ ਰਿਹਾ। ਹੁਣ ਜਿਹੜੇ ਲੋਕ 16 ਡਿਗਰੀ ਤੇ ਏਅਰ ਕੰਡੀਸ਼ਨ ਚਲਾ ਕੇ ਤੇ ਆਪਣੇ ਕਮਰੇ ਨੂੰ ਸਰਦੀਆਂ ਵਾਂਗ ਠੰਡਾ ਕਰਕੇ ਪੂਰੀ ਗਰਮੀ ਦੇ ਵਿੱਚ, ਜਿੱਥੇ ਕਿ ਬਾਹਰ 45, 46, 47 ਡਿਗਰੀ ਤਾਪਮਾਨ ਹੈ ਤੇ ਅੰਦਰ 16 ਡਿਗਰੀ ਤਾਪਮਾਨ ਕਰਕੇ ਤੇ ਕੰਬਲ ਲੈ ਕੇ ਸੌਂ ਰਹੇ ਨੇ, ਉਹਨਾਂ ਲੋਕਾਂ ਦੇ ਕਰਕੇ ਹੁਣ ਭਾਰਤ ਸਰਕਾਰ ਦੇ ਊਰਜਾ ਮੰਤਰਾਲੇ ਨੂੰ ਇਹ ਨਵੀਂ ਨੀਤੀ ਲੈ ਕੇ ਆਉਣੀ ਪੈ ਰਹੀ ਹੈ। ਨਵੀਂ ਨੀਤੀ ਕਹਿੰਦੀ ਹੈ ਕਿ ਤੁਸੀਂ ਆਪਣੇ AC ਨੂੰ ਵੀ ਘੱਟੋ ਘੱਟ 20 ਡਿਗਰੀ ਤੋਂ ਨੀਚੇ ਨਹੀਂ ਕਰ ਸਕਦੇ, ਜਦੋਂ ਕਿ ਹੁਣ ਅਸੀਂ ਆਪਣੇ AC ਨੂੰ 16 ਡਿਗਰੀ ਵੀ ਕਰ ਸਕਦੇ ਹਾਂ, 17 ਵੀ ਕਰ ਸਕਦੇ ਹਾਂ ਤੇ ਉਸ ਤੋਂ ਉੱਪਰ ਹੌਲੀ ਹੌਲੀ ਉੱਪਰ ਜਿੰਨਾ ਮਰਜ਼ੀ ਲਿਜਾ ਸਕਦੇ ਹਾਂ। ਪਰ ਭਾਰਤ ਸਰਕਾਰ ਦਾ ਨਵੀਂ ਨੀਤੀ ਇਹ ਕਹੇਗੀ ਕਿ ਘੱਟੋ ਘੱਟ 20 ਡਿਗਰੀ ਤੇ ਵੱਧ ਤੋਂ ਵੱਧ 28 ਡਿਗਰੀ ਤੱਕ ਅਸੀਂ ਆਪਣੇ AC ਨੂੰ ਚਲਾ ਸਕਾਂਗੇ। ਇਸ ਦੇ ਨਾਲ ਜਿੱਥੇ ਸਾਡੀ ਬਿਜਲੀ ਦੀ ਬਚਤ ਹੋਵੇਗੀ ਤੇ ਉੱਥੇ ਵੀ ਲੋਕਾਂ ਨੂੰ ਲੱਗਣ ਵਾਲੀਆਂ ਭਿਆਨਕ ਬਿਮਾਰੀਆਂ ਤੋਂ ਵੀ ਕੁਝ ਰਾਹਤ ਮਿਲਣ ਦੀ ਸੰਭਾਵਨਾ ਹੈ। ਭਾਰਤ ਦੇ ਬਿਜਲੀ ਊਰਜਾ ਮੰਤਰਾਲੇ ਦੇ ਮੰਤਰੀ ਮਨੋਹਰ ਲਾਲ ਖੱਟਰ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ।
टेम्परेचर स्टैंडर्डाइजेशन, ये भी एक नया प्रयोग, नया एक प्रावधान ये किया जा रहा है। इसको बहुत जल्दी लागू करने जा रहे हैं। अब AC का जो टेम्परेचर स्टैंडर्डाइजेशन है 20 डिग्री से 28 डिग्री रहेगा, यानी 20 डिग्री से नीचे हम उसकी कूलिंग नहीं कर सकेंगे और 28 डिग्री से ऊपर वार्मिंग नहीं कर सकेंगे। इस प्रकार का एक पहली बार इस प्रयोग को किया जा रहा है। बहुत से देश ऐसे हैं, अभी बहुत से जो लोग बताते हैं कि जापान में ये 26-27 डिग्री के आसपास स्टैंडर्डाइज किया हुआ है और इटली बता रहे थे 23 डिग्री इटली में किया हुआ है। जिन देशों को हम बहुत ज़्यादा अपने से आगे मानते हैं, फॉरवर्ड मानते हैं और पता नहीं है वहाँ लोग बहुत कुछ आगे करते हैं, वहाँ इस प्रकार के स्टैंडर्ड हैं और हमने अभी डरते डरते उसको 20 डिग्री किया है। इसका एक अनुभव आने के बाद इसको आगे भी विचार किया जाएगा और मुझे लगता नहीं है कि 20 डिग्री से नीचे कोई करके सोता होगा। सर्वे में तो यह है कि अभी भी इस लोग कहते हैं इसको 24 अभी कर दें, लेकिन कुछ लोगों की चिल्लाहट ना शुरू हो जाए, इसलिए 20 से 28 उसको नॉर्म्स को हमने तय किया है।
ਸੋ ਉਹਨਾਂ ਦਾ ਕਹਿਣਾ ਹੈ ਕਿ ਭਾਰਤ ਸਰਕਾਰ ਲਈ ਇਹ ਜ਼ਰੂਰੀ ਹੈ ਕਿ ਅਜਿਹੇ ਜਿਹੜੀਆਂ ਨਵੀਂ ਨੀਤੀਆਂ ਉਹ ਬਣਾਈਆਂ ਜਾਣ, ਕਿਉਂਕਿ ਦਿਨੋਂ ਦਿਨ ਬਿਜਲੀ ਦੀ ਮੰਗ ਵੱਧ ਰਹੀ ਹੈ, ਪਰ ਲੋਕ ਬਿਜਲੀ ਦੀ ਖਪਤ ਨੂੰ ਵੀ ਵਧਾ ਰਹੇ ਆ। ਇਸ ਸਮੇਂ ਸਾਡੇ ਭਾਰਤ ਦੇ ਵਿੱਚ 10 ਕਰੋੜ ਤੋਂ ਵੱਧ ਏਅਰ ਕੰਡੀਸ਼ਨ ਚੱਲ ਰਹੇ ਨੇ, ਜੋ ਕਿ ਹਰ ਸਾਲ ਲਗਭਗ 1.5 ਕਰੋੜ AC ਵੱਧ ਰਿਹਾ। ਜੇਕਰ ਹਰ ਸਾਲ 1.5 ਕਰੋੜ AC ਵੱਧ ਰਿਹਾ ਹੈ ਤਾਂ ਇਹਦਾ ਮਤਲਬ ਇਹ ਕਿ ਹਰ ਸਾਲ ਬਿਜਲੀ ਦੀ ਖਪਤ ਵੱਧ ਰਹੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਜੋ ਭਾਰਤ ਸਰਕਾਰ ਦੀ ਇਹ ਨੀਤੀ ਹੈ, ਸੋ ਨੀਤੀ ਇਹ ਹੈ ਕਿ ਜਦੋਂ ਪੀਕ ਡਿਮਾਂਡ ਹੁੰਦੀ ਹੈ ਬਿਜਲੀ ਦੀ, ਖਾਸ ਕਰਕੇ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ, ਤਾਂ ਉਸ ਸਮੇਂ 50 ਗੀਗਾਵਾਟ ਜਿਹੜੀ ਬਿਜਲੀ ਦੀ ਖਪਤ ਹੈ ਉਹ ਸਿਰਫ ਏਅਰ ਕੰਡੀਸ਼ਨ ਜਿਹੜੇ ਉਹ ਕਰਦੇ ਨੇ। ਸੋ ਏਅਰ ਕੰਡੀਸ਼ਨ ਦਾ ਤਾਪਮਾਨ ਜੇਕਰ ਅਸੀਂ 1 ਡਿਗਰੀ ਵਧਾ ਦਈਏ ਤਾਂ 6% ਬਿਜਲੀ ਦੀ ਬਚਤ ਹੁੰਦੀ ਹੈ। ਜੇਕਰ ਸਿੱਧੇ ਸ਼ਬਦਾਂ ਵਿੱਚ ਇਹ ਗੱਲ ਕਹਿ ਲਈਏ ਕਿ ਜੇਕਰ ਅਸੀਂ ਆਪਣੇ AC ਨੂੰ 20 21 ਜਿਹੜਾ ਉਹਦੇ ਡਿਗਰੀ ਦੇ ਆਸ-ਪਾਸ ਚਲਾਈਏ ਤਾਂ 3000 ਮੈਗਾਵਾਟ ਬਿਜਲੀ ਦੀ ਬਚਤ ਹੋ ਸਕਦੀ ਹੈ, ਜਦੋਂ ਕਿ ਆਮ ਕਰਕੇ ਸਾਨੂੰ 25, 26, 27 ਜਾਂ 28, ਮਤਲਬ 24 ਤੋਂ 28 ਦੇ ਵਿੱਚ ਵਿੱਚ ਜਿਹੜੀ AC ਹੈ ਉਹਦੀ ਜਿਹੜੀ ਤਾਪਮਾਨ ਆ ਉਹ ਰੱਖਣਾ ਚਾਹੀਦਾ। ਸੋ ਇਸ ਸੰਬੰਧੀ ਅਸੀਂ ਏਅਰ ਕੰਡੀਸ਼ਨ ਐਕਸਪਰਟ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕੀ ਸਾਡਾ ਜਿਹੜਾ AC ਦਾ ਤਾਪਮਾਨ ਹੋਣਾ ਕਿੰਨਾ ਕੁ ਚਾਹੀਦਾ ਤੇ ਇਹਦੇ ਨਾਲ ਬਿਜਲੀ ਜਿਹੜੀ ਉਹ ਬਚਤ ਕਿੰਨੀ ਕੁ ਹੈ। ਸੋ ਸਾਡੇ ਨਾਲ ਜੁੜ ਚੁੱਕੇ ਨੇ ਜਿਹੜੇ AC air condition ਦੇ ਜਿਹੜੇ ਐਕਸਪਰਟ ਨੇ। ਸੋ ਜਿਹੜੀ ਨਵੀਂ ਨੀਤੀ ਆ ਰਹੀ ਹੈ ਭਾਰਤ ਸਰਕਾਰ ਵੱਲੋਂ, ਊਰਜਾ ਮੰਤਰਾਲੇ ਵੱਲੋਂ, ਕਿ ਅਸੀਂ AC ਦਾ ਤਾਪਮਾਨ ਜਿਹੜਾ ਸਿਰਫ ਅਸੀਂ 20 ਤੋਂ 28 ਦੇ ਵਿੱਚ ਹੀ ਰੱਖ ਸਕਦੇ ਹਾਂ। ਇਸ ਸੰਬੰਧੀ ਵਧੇਰੇ ਗੱਲਬਾਤ ਕਰੇ ਸਾਡੇ ਨਾਲ ਐਕਸਪਰਟ ਮਨੀਸ਼ ਅਰੋੜਾ ਜਿਹੜੇ ਉਹ ਜੁੜ ਚੁੱਕੇ ਨੇ। ਮਨੀਸ਼ ਜੀ, ਤੁਹਾਡਾ Chardikla Time TV ਤੇ ਸਵਾਗਤ ਹੈ ਜੀ।
ਜੀ ਸਰ।
ਅੱਛਾ ਮਨੀਸ਼ ਜੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਜਿਹੜਾ AC ਦਾ ਤਾਪਮਾਨ ਹੈ, ਭਾਰਤ ਸਰਕਾਰ ਦੀ ਨਵੀਂ ਨੀਤੀ ਇੱਕ ਆ ਰਹੀ ਹੈ, ਤਾਂ ਕੀ ਲੱਗਦਾ ਕਿ ਇਹਦੇ ਨਾਲ ਜਿਹੜੀ ਬਿਜਲੀ ਹੈ ਉਹ ਬਚ ਸਕੇਗੀ?
ਜੀ ਸਰ, ਜਿੰਨਾ ਟੈਂਪਰੇਚਰ ਸਰ ਆ ਰਿਹਾ ਨਾ ਜੀ ਹੁਣ ਇਸ ਵੇਲੇ, ਇਸ ਟੈਂਪਰੇਚਰ ਦੇ ਵਿੱਚ ਤਾਂ ਬਿਜਲੀ ਦਾ ਖਰਚਾ ਘੱਟ ਹੀ ਬਚੇਗਾ ਜੀ।
ਜੀ।
ਮਤਲਬ ਹਾਂਜੀ, ਟੈਂਪਰੇਚਰ ਬਹੁਤ ਹਾਈ ਹੈ ਜੀ।
ਜੀ, ਕੀ ਲੱਗਦਾ ਕਿ ਜਿਹੜਾ 20 ਤੋਂ 28 ਕੀ ਤੋਂ ਤੁਸੀਂ ਕੀ ਸੁਜੈਸਟ ਕਰਦੇ ਹੋ ਲੋਕਾਂ ਨੂੰ?
ਹਾਂਜੀ।
ਕੀ ਲੱਗਦਾ ਕਿ ਜਿਹੜੇ ਤਾਪਮਾਨ AC ਦਾ ਜਿਹੜੇ ਲੋਕ 16 ਤੇ ਛੱਡ ਕੇ ਕੰਬਲ ਲੈ ਕੇ ਸੌ ਜਾਂਦੇ ਨੇ, ਤਾਂ ਕੀ ਲੱਗਦਾ ਕਿ ਰੱਖਣਾ ਕਿੰਨੇ ਤੇ ਚਾਹੀਦਾ ਉਹਨਾਂ ਨੂੰ?
ਸਰ ਦੇਖੋ, ਜਿਹੜਾ ਮੇਨ ਟੈਂਪਰੇਚਰ ਹੈ ਨਾ ਜੀ, ਹੁਣ ਦੇਖੋ ਜੇ ਬਾਹਰ 45 ਡਿਗਰੀ ਤੋਂ ਲੈ ਕੇ 48 ਡਿਗਰੀ ਦਾ ਟੈਂਪਰੇਚਰ ਜਾ ਰਿਹਾ ਹੈ ਤਾਂ ਸਾਨੂੰ 28 ਡਿਗਰੀ, 26 ਡਿਗਰੀ ਬਸ ਤੋਂ ਘੱਟ ਨਹੀਂ ਕਰਨਾ ਚਾਹੀਦਾ ਜੀ।
ਜੀ।
ਉਹ ਤਾਂ ਸਰੀਰ ਨੂੰ ਵੀ ਨੁਕਸਾਨ ਹੈ ਜੀ।
ਜੀ ਜੀ।
ਇੱਕ ਤਾਂ ਦੇਖੋ ਬਾਡੀ ਦੇ ਅੰਦਰ ਜਿਹੜਾ ਵੀ ਮੋਇਸਚਰ ਹੈ ਵਗੈਰਾ, ਉਹ ਸਾਰਾ ਉਹਨੇ ਸੱਕ ਕਰ ਲੈਣਾ ਸਾਰਾ।
ਹੂੰ
ਉਸ ਤੋਂ ਬਾਅਦ ਫਿਰ ਹਾਰਟ 'ਚ ਦਰਦ, ਪੇਨ ਵਗੈਰਾ ਜਾਂ ਗਰਮ ਸਰਦ ਸਰੀਰ ਹੋ ਜਾਣਾ, ਬੜੀ ਪਰੇਸ਼ਾਨੀ ਆਉਂਦੀ ਹੈ ਜੀ।
ਹੂੰ ਜੀ, ਕੀ ਇਹ ਲੱਗਦਾ ਬਿਮਾਰੀਆਂ ਨੂੰ ਵੀ ਸੱਦਾ ਹੈ ਇਹਦੇ ਨਾਲ?
ਇਹਦੀ ਜਿਹੜਾ ਹਾਂਜੀ, ਬਿਮਾਰੀਆਂ ਦੇਖੋ ਲੱਗਣਗੀਆਂ ਲੱਗਣਗੀਆਂ ਜੇ ਟੈਂਪਰੇਚਰ ਆਪਣਾ ਪ੍ਰੋਪਰ ਨਹੀਂ ਆ ਰਿਹਾ, ਬਹੁਤ ਜ਼ਿਆਦਾ ਆਪਣੇ ਡਾਊਨ ਟੈਂਪਰੇਚਰ 'ਚ ਆਪਣੇ ਬੋਡੀ ਨੂੰ ਰੱਖਾਂਗੇ ਤਾਂ ਬਾਹਰ ਦੇਖੋ ਐਟਮੋਸਫੇਅਰ ਕਿੰਨਾ ਆਪਣਾ ਹਾਈ ਹੈ ਜੀ, 45 ਡਿਗਰੀ ਪਲੱਸ ਚੱਲ ਰਿਹਾ ਜੀ ਹੁਣ ਟੈਂਪਰੇਚਰ।
ਹੂੰ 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 ਬਿਲਕੁਲ।
ਹਾਂ, ਇਸ ਲਈ 28 ਡਿਗਰੀ 26 ਡਿਗਰੀ ਸਫੀਸ਼ੀਐਂਟ ਹੈ ਜੀ।
ਜੀ ਜੀ। ਅੱਛਾ, ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਅੰਦਰ ਪਾਣੀ ਦੀ ਬਾਲਟੀ ਭਰ ਕੇ ਰੱਖਣ ਦੇ ਨਾਲ ਕੋਈ ਫਰਕ ਪੈਂਦਾ AC ਦੇ ਬਾਲਟੀ?
ਹਾਂ, ਨਹੀਂ, ਕੋਈ ਇਸ਼ੂ ਨਹੀਂ ਜੀ, ਬਿਲਕੁਲ ਇਹਦਾ ਕੋਈ ਇਫੈਕਟ ਨਹੀਂ ਹੈ, ਬਸ ਇਹ ਕਹਿਣ ਦੀ ਗੱਲ ਹੈ ਜੀ, ਇਹਦਾ ਕੋਈ ਅਸਰ ਨਹੀਂ ਹੈ, ਕਿਉਂਕਿ ਦੇਖੋ ਬਾਡੀ ਨੂੰ ਇਹਨੇ ਟੱਚ ਕਰਨਾ ਹੈ, ਬਾਡੀ ਤੇ ਮਤਲਬ ਅਸਰ ਹੋਏਗਾ ਤੇ ਉਹ ਬਾਡੀ ਦਾ ਮੋਇਸਚਰ ਇਹਨੇ ਸੱਕ ਕਰਨਾ ਹੈ ਜੀ।
ਜੀ। ਹੂੰ ਜੀ।
ਬਾਲਟੀ ਭਰੋ, ਟੱਬ ਭਰੋ ਤਾਂ ਕੀ ਲੈਣਾ, ਇਹ ਤਾਂ ਸਭ ਬੇਕਾਰ ਦੀ ਗੱਲ ਹੈ ਜੀ। ਨੈਟ ਦੇ ਉੱਪਰ ਬੜਾ ਕੁਝ ਦੱਸਦੇ ਹੈ, ਇਹਦਾ ਕੋਈ ਅਸਰ ਨਹੀਂ ਹੈ ਜੀ, ਚਾਹੇ ਬਾਲਟੀ ਭਰ ਕੇ ਰੱਖ ਦਿਓ, ਚਾਹੇ ਕੁਝ ਵੀ ਰੱਖ ਦਿਓ ਜੀ।
ਹੂੰ ਜੀ ਜੀ। ਤਾਂ ਬਿਜਲੀ ਜਿਹੜੀ ਬਚਤ ਹੈਗੀ ਆ, ਉਹ ਕਿੰਨੀ ਕੁ ਬਚਤ? ਇੱਕ ਪਾਸੇ ਤਾਂ ਸਪੋਜ਼ ਕਰੋ ਤੁਸੀਂ ਮੰਨ ਲਓ ਕਿ 10 ਬਾਈ 10 ਦਾ ਰੂਮ ਆ, ਇੱਕ ਜਿਹੜਾ ਆਪਣਾ 1 ਟਨ ਦਾ AC ਲੱਗਿਆ, ਜੇ 16 ਤੇ ਲਾਵਾਂਗੇ ਤਾਂ ਕਿੰਨੀ ਕੁ ਬਿਜਲੀ ਖਾਏਗਾ, ਜੇ ਆਪਾਂ 26 ਤੇ ਕਰ ਲਾਂਗੇ ਤਾਂ ਕਿੰਨੀ ਕੁ ਬਿਜਲੀ ਬਚਤ ਹੋ ਸਕਦੀ ਹੈ?
ਦੇਖੋ ਸਰ, ਅੱਧੋ ਅੱਧਾ ਫਰਕ ਪੈ ਜਾਏਗਾ ਜੀ, ਘੱਟੋ ਘੱਟ 40-60 ਦਾ ਫਰਕ ਪੈ ਜਾਏਗਾ।
ਜੀ
ਹਾਂਜੀ, 40-60 ਦਾ ਫਰਕ ਪੈ ਜਾਏਗਾ। ਜੇ ਆਪਾਂ ਲਗਾ ਲਓ ਤੁਸੀਂ 16 ਡਿਗਰੀ ਟੈਂਪਰੇਚਰ ਰੱਖਦੇ ਆ ਤਾਂ ਇੱਕ ਘੰਟੇ 'ਚ ਇੱਕ ਸਵਾ ਯੂਨਿਟ ਘੱਟੋ ਘੱਟ ਖਰਚ ਕਰੇਗਾ ਜੀ AC।
ਜੀ ਜੀ। ਤੇ ਜੇਕਰ 26 ਤੇ ਹੋਵੇ ਤਾਂ
26 ਤੇ ਹੋਵੇ ਤਾਂ ਪੌਣਾ ਯੂਨਿਟ ਜੀ,
ਉਹਦੇ ਨਾਲ ਕੋਈ ਬੜਾ ਫਰਕ ਪਏਗਾ ਕਾਫੀ।
ਬਹੁਤ ਫਰਕ ਪੈ ਜਾਏਗਾ ਜੀ, ਆਟੋ ਕੱਟ ਹੋ ਜਾਏਗਾ, ਮਸ਼ੀਨ ਨੂੰ ਰੈਸਟ ਮਿਲ ਜਾਏਗਾ ਔਰ ਬਾਡੀ ਟੈਂਪਰੇਚਰ ਸੈੱਟ ਰਹੇਗਾ, ਮਤਲਬ ਬਹੁਤ ਫਾਇਦੇ ਹੈ।
ਜੀ। ਤੇ ਜੀ ਜੀ ਜੀ
16 ਡਿਗਰੀ ਟੈਂਪਰੇਚਰ ਤਾਂ ਕਿਸੇ ਵੀ ਸੂਰਤ 'ਚ ਨਹੀਂ ਰੱਖਣਾ ਚਾਹੀਦਾ ਜੀ। ਇਹ ਤਾਂ ਜਿਹੜੀ ਅੱਜ ਕੱਲ੍ਹ ਦੀ ਨਿਊ ਜਨਰੇਸ਼ਨ ਹੈ ਉਹ ਬਰਦਾਸ਼ਤ ਕਰਦੀ ਨਹੀਂ ਗਰਮੀ, ਉਹ ਟੈਂਪਰੇਚਰ ਨਾ ਹਾਈ ਰੱਖ ਦਿੰਦੀ ਹੈ।
ਜੀ ਜੀ ਜੀ। ਹੂੰ
ਕੰਬਲ ਲੈ ਕੇ ਸੌਣ ਦਾ ਕੀ ਮਤਲਬ ਬਣਦਾ ਦੱਸੋ?
ਜੀ ਜੀ
ਆਪਣਾ ਸਰੀਰ ਹੈ, ਸਰੀਰ ਨੂੰ ਆਪਾਂ ਜਿੰਨਾ ਨਜਾਇਜ਼ ਕਰਾਂਗੇ ਤਾਂ ਫਿਰ ਉਹਨਾਂ ਹੋ ਜਾਣਾ ਕੰਮ ਕਰਨਾ ਜੀ।
ਜੀ ਜੀ। ਅੱਛਾ ਮਨੀਸ਼ ਜੀ, ਇੱਕ ਇਹ ਦੱਸੋ ਕਿ ਕੁਝ ਜਿਹੜੇ AC ਹੈ ਉਹਨਾਂ ਦੇ ਜਿਸ ਤਰ੍ਹਾਂ ਅੰਦਰੋਂ ਲੱਗਦਾ ਕਿ ਉਹਨੂੰ ਅੱਗ ਲੱਗ ਜਾਂਦੀ ਹੈ ਜਾਂ ਉਹਦਾ ਕੰਪਰੈਸ਼ਰ ਫਟ ਜਾਂਦਾ, ਉਹਦਾ ਕੀ ਜ਼ਿਆਦਾ ਫਰਕ ਕੀ ਪੈਂਦਾ ਉਸ ਚੀਜ਼ ਦਾ?
ਉਸਦੀ ਇਹ ਪ੍ਰੋਬਲਮ ਆਉਂਦੀ ਹੈ ਜੀ ਜਦੋਂ ਨਾ ਆਊਟਡੋਰ ਬਹੁਤ ਵਧੀਆ ਤਰੀਕੇ ਨਾਲ ਪ੍ਰੋਸੈਸ ਨਾ ਹੋਇਆ ਹੋਵੇ, ਮਿੱਟੀ ਵਗੈਰਾ ਹੋਵੇ, ਡਸਟ ਹੋਵੇ, ਤੇ ਡਸਟ ਕਰਕੇ ਆਊਟਡੋਰ ਵਗੈਰਾ ਐਕਸਟਰਾ ਟੈਂਪਰੇਚਰ ਕੋ ਟੈਂਪਰੇਚਰ ਹਾਈ ਟੈਂਪਰੇਚਰ ਉੱਧਰ ਵੀ ਹੋ ਗਿਆ ਤੇ ਹਾਈ ਟੈਂਪਰੇਚਰ ਵੈਸੇ ਵੀ ਹੋ ਗਿਆ, ਉੱਪਰੋਂ ਵੋਲਟੇਜ ਘੱਟ ਆਉਂਦੀ ਹੈ ਜੀ, ਤਾਂ ਇਸ਼ੂ ਬਣਦਾ ਕੰਪਰੈਸ਼ਰ ਫਟਣ ਦਾ ਜੀ।
ਜੀ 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 ਜੀ
ਪ੍ਰੋਪਰ ਸਰਵਿਸ ਹੋਵੇ, ਆਊਟਡੋਰ ਬਿਲਕੁਲ ਕਲੀਅਰ ਹੋਵੇ, ਸ਼ੀਸ਼ੇ ਤਰ੍ਹਾਂ ਸਾਫ਼ ਹੋਵੇ ਜੀ, ਫਿਰ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਜੀ। ਠੀਕ ਹੈ ਮਨੀਸ਼ ਜੀ, ਧੰਨਵਾਦ ਤੁਹਾਡਾ। ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਸੋ ਦਰਸ਼ਕੋ, ਤੁਸੀਂ ਸੁਣਿਆ ਕਿ ਏਅਰ ਕੰਡੀਸ਼ਨ ਐਕਸਪਰਟ ਇਹ ਗੱਲ ਕਹਿੰਦੇ ਨਜ਼ਰ ਆ ਰਹੇ ਹੈ ਕਿ ਜੇਕਰ AC 25, 26, 27, 28 ਤੱਕ ਚੱਲਦਾ ਹੈ ਤਾਂ ਬਿਜਲੀ ਵੀ ਬਚਤ ਹੋਏਗੀ, ਤਾਂ ਸਾਡੇ ਸਰੀਰ ਨੂੰ ਬਿਮਾਰੀਆਂ ਵੀ ਘੱਟ ਲੱਗਣਗੀਆਂ। ਸੋ ਇਸ ਦੇ ਨਾਲ ਇਹ ਵੀ ਜੇ ਆਪਾਂ ਗੱਲ ਕਰੀਏ ਤਾਂ ਜੇਕਰ ਬਾਹਰਲੇ ਕੁਝ ਵਿਦੇਸ਼ ਦੇਸ਼ਾਂ ਦੀ ਗੱਲ ਕਰਦੇ ਹਾਂ, ਜਾਪਾਨ ਦੇ ਵਿੱਚ AC ਘੱਟੋ ਘੱਟ 26 ਡਿਗਰੀ ਤਾਪਮਾਨ ਦੇ ਉੱਪਰ ਚੱਲਦਾ ਹੈ, ਜਦੋਂ ਕਿ ਇਟਲੀ ਦੇ ਵਿੱਚ 23 ਡਿਗਰੀ ਤਾਪਮਾਨ ਤੇ ਚੱਲਦਾ ਹੈ। ਉੱਥੇ ਕੋਈ ਵੀ ਵਿਅਕਤੀ 20 ਡਿਗਰੀ ਤੋਂ ਘੱਟ ਏਅਰ ਕੰਡੀਸ਼ਨ ਨਹੀਂ ਚਲਾਉਂਦਾ। ਕਿਉਂ ਨਹੀਂ ਚੱਲਦਾ? ਕਿਉਂਕਿ ਉੱਥੇ ਸਰਕਾਰਾਂ ਦੇ ਜਿਹੜੇ ਮਾਨਕ ਨੇ ਜਾਂ ਸਰਕਾਰਾਂ ਦੇ ਜਿਹੜੀਆਂ ਨੀਤੀਆਂ ਨੇ, ਉਹ ਨੀਤੀਆਂ ਮੁਤਾਬਕ ਜਿਹੜਾ AC ਇਸ ਤੋਂ ਘੱਟ ਨਹੀਂ ਚਲਾਇਆ ਜਾ ਸਕਦਾ। ਉਸੇ ਤਰਜ਼ ਤੇ ਹੁਣ ਭਾਰਤ ਸਰਕਾਰ ਵੀ ਇਹ ਜਿਹੜੀ ਨਵੀਂ ਨੀਤੀ ਹੈ ਉਹ ਲੈ ਕੇ ਆ ਰਹੀ ਹੈ। ਉਹਦੇ ਨਾਲ ਬਿਜਲੀ ਦੀ ਵੀ ਬਚਤ ਹੋਏਗੀ ਤੇ ਉਹਦੇ ਨਾਲ ਨਾਲ ਜਿਹੜਾ ਸਾਡੇ ਸਰੀਰ ਦੇ ਵਿੱਚੋਂ, ਦੇਖੋ ਇਹ ਤਾਂ ਕੋਈ ਨਹੀਂ ਹੈ ਕਿ ਜੇਕਰ AC ਅਸੀਂ ਵੱਧ ਚਲਾਵਾਂਗੇ ਨੁਕਸਾਨ ਹੋਏਗਾ, ਘੱਟ ਚਲਾਉਣ ਦੇ ਨਾਲ ਨੁਕਸਾਨ ਜ਼ਰੂਰ ਹੋਏਗਾ ਕਿ ਜੇਕਰ ਆਪਾਂ 16, 17, 18, 19, 20 ਤੱਕ ਚਲਾਉਂਦੇ ਹਾਂ ਤਾਂ ਉਹਦੇ ਨਾਲ ਸਾਡੇ ਸਰੀਰ ਦੇ ਵਿੱਚ ਵੀ ਫਰਕ ਪੈਂਦਾ। ਸੋ ਐਕਸਪਰਟ ਦੱਸਦੇ ਨੇ ਕਿ ਜਿਹੜਾ AC ਹੈ ਉਹਨੂੰ 24, 25, 26, 27 ਤੇ ਚਲਾਉਣਾ ਚਾਹੀਦਾ ਹੈ। ਭਵਿੱਖ ਵਿੱਚ ਇਹ ਨਵੀਂ ਨੀਤੀ ਹੈ, ਇਹਦੇ ਵਿੱਚ ਹੋਰ ਸੋਧ ਹੋ ਸਕਦੀ ਹੈ, ਪਰ ਨਵੀਂ ਨੀਤੀ ਹੈ ਜਿਹੜੀ ਉਹ ਹੋ ਸਕਦਾ ਹੈ ਕਿ ਇਸ ਸੀਜ਼ਨ ਦੇ ਵਿੱਚ ਤਾਂ ਨਹੀਂ ਉਹ ਲਾਗੂ ਹੋ ਸਕਦੀ, ਪਰ ਇਸ ਸੀਜ਼ਨ ਦੇ ਵਿੱਚ ਉਹ ਨੀਤੀ ਬਣ ਸਕਦੀ ਹੈ ਜਿਹੜੀ ਕਿ ਅਗਲੇ ਗਰਮੀ ਦੇ ਸੀਜ਼ਨ ਤੱਕ ਜਿਹੜੀ ਉਹ ਲਾਗੂ ਹੋਣ ਦੀ ਸੰਭਾਵਨਾ ਹੈ। ਇਹ ਨੀਤੀ ਸਿਰਫ ਘਰਾਂ ਦੇ ਲਈ ਨਹੀਂ, ਸ਼ਾਪਿੰਗ ਮਾਲ, ਹੋਟਲ ਜਾਂ ਜਿੰਨੇ ਵੀ ਕਮਰਸ਼ੀਅਲ ਭਵਨ, ਇੱਥੋਂ ਤੱਕ ਕਿ ਗੱਡੀਆਂ ਦੇ ਵਿੱਚ ਵੀ ਜਿਹੜਾ ਸਾਡਾ AC ਚੱਲਦਾ ਹੈ ਉਹਦੇ ਵਿੱਚ ਵੀ ਇਹ ਜਿਹੜੀ ਨੀਤੀ ਆ ਉਹ ਲਾਗੂ ਹੋਏਗੀ। ਕਿਉਂ? ਕਿਉਂਕਿ ਜਿਹੜਾ ਗੱਡੀਆਂ ਦਾ AC ਹੈ ਉਹ ਵੀ ਘੱਟੋ ਘੱਟ 20 ਤੇ 28 ਦੇ ਵਿੱਚ ਜਿਹੜਾ ਉਹ ਚੱਲਣ ਦੀ ਸੰਭਾਵਨਾ। ਹੁਣ ਗੱਲ ਹੈ ਕਿ ਬਿਜਲੀ ਦੀ ਮੰਗ ਕਿੰਨੀ ਹੈ। ਪੰਜਾਬ ਦੇ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਿਜਲੀ ਦੀ ਮੰਗ ਨੇ ਪਿਛਲੇ 66 ਸਾਲਾਂ ਦਾ ਰਿਕਾਰਡ ਤੋੜ ਦਿੱਤਾ। ਪਿਛਲੇ ਸਾਲ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਜੂਨ ਮਹੀਨੇ ਦੇ ਵਿੱਚ 16,078 ਬਿਜਲੀ ਮੈਗਾਵਾਟ ਜਿਹੜੀ ਉਹਦੀ ਮੰਗ ਸੀ, ਜਦੋਂ ਕਿ ਇਸ ਸਾਲ 16,249 ਮੈਗਾਵਾਟ ਬਿਜਲੀ ਦੀ ਡਿਮਾਂਡ ਉਹ ਪੁੱਜ ਗਈ ਹੈ। ਸੋ ਬਿਜਲੀ ਦੀ ਡਿਮਾਂਡ ਇੰਨੀ ਹੈ ਇਸ ਕਰਕੇ ਕਿ ਏਅਰ ਕੰਡੀਸ਼ਨ ਜ਼ਿਆਦਾ ਚੱਲ ਰਹੇ ਨੇ ਤੇ ਲੋਕ ਏਅਰ ਜਿਹੜੇ AC ਨੇ ਉਹਨੂੰ 15, 16, 17, 18, 19, 20 ਤੋਂ 16 ਦੇ ਵਿੱਚ ਵਿੱਚ ਰੱਖ ਰਹੇ ਆ, ਜਿਸ ਦਾ ਨੁਕਸਾਨ ਬਿਜਲੀ ਦੀ ਵੱਧ ਖਪਤ ਹੋ ਰਿਹਾ। ਸੋ ਪੰਜਾਬ ਦੇ ਵਿੱਚ ਜਿਹੜਾ ਤਾਪਮਾਨ ਆ, ਖਾਸ ਕਰਕੇ ਰਾਜਸਥਾਨ ਦੇ ਇਲਾਕੇ ਜਿਹੜੇ ਨੇੜੇ ਲੱਗਦੇ ਨੇ, ਬਠਿੰਡਾ, ਅਬੋਹਰ, ਫਾਜ਼ਿਲਕਾ, ਮੁਕਤਸਰ ਜਾਂ ਹੋਰ ਜਿਹੜੇ ਵੀ ਇੱਧਰਲੇ ਪਾਕਿਸਤਾਨ ਦੇ ਨਾਲ ਇਲਾਕੇ ਜਿਹੜੇ ਆ, ਸਰਹੱਦੀ ਇਲਾਕੇ ਨੇ, ਉਹਨਾਂ ਵਿੱਚ ਵੀ 47 ਡਿਗਰੀ ਤੋਂ ਵੱਧ ਜਿਹੜਾ ਤਾਪਮਾਨ ਆ ਉਹ ਰਿਕਾਰਡ ਕੀਤਾ ਜਾ ਰਿਹਾ। ਸੋ ਇਸ ਵਾਰ ਤਾਪਮਾਨ ਬਹੁਤ ਜ਼ਿਆਦਾ ਵੱਧ ਰਿਹਾ। ਤਾਂ ਭਵਿੱਖਬਾਣੀ ਇਹ ਹੈ ਮੌਸਮ ਵਿਭਾਗ ਦੀ ਕਿ ਅਜੇ 15 ਤਰੀਕ ਤੋਂ ਵੱਧ ਇਸ ਤੋਂ ਜਿਹੜੀ ਨਿਜਾਤ ਮਿਲ ਸਕਦੀ ਹੈ ਔਰ ਹੀਟ ਵੇਵ 15 ਤਰੀਕ ਤੱਕ ਇਸੇ ਤਰ੍ਹਾਂ ਜਿਹੜੀ ਉਹ ਵੱਧਦੀ ਜਾਏਗੀ, ਤਾਂ ਹੋ ਸਕਦਾ ਇਹ ਜਿਹੜਾ ਤਾਪਮਾਨ ਆ 47 ਤੋਂ 48 ਤੱਕ ਵੀ ਪਹੁੰਚ ਸਕਦਾ। ਸੋ ਇਸ ਕਰਕੇ ਅਸੀਂ ਵੀ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਤੁਸੀਂ ਬਿਜਲੀ ਦੀ ਬਚਤ ਦੇ ਵਿੱਚ ਵੀ ਯੋਗਦਾਨ ਪਾ ਸਕਦੇ ਹੋ। ਯੋਗਦਾਨ ਇਸ ਕਰਕੇ ਕਿ ਜੇਕਰ ਤੁਹਾਡੇ ਘਰ AC ਚੱਲ ਰਿਹਾ ਤਾਂ ਉਸ ਨੂੰ 27, 28 ਤੱਕ ਉਹਨੂੰ ਰੱਖਿਆ ਜਾ ਸਕਦਾ ਹੈ। ਜੇਕਰ ਸ਼ੁਰੂਆਤੀ ਦੌਰ ਦੇ ਵਿੱਚ ਤੁਸੀਂ ਉਹਨੂੰ 23, 24 ਚਲਾ ਸਕਦੇ ਹੋ। ਤਾਂ ਜਦੋਂ ਵੀ ਕਮਰੇ 'ਚ ਤੁਹਾਨੂੰ ਲੱਗਦਾ ਹੈ ਕਿ ਠੰਡਕ ਮਹਿਸੂਸ ਹੋਣ ਲੱਗੀ, ਤਾਂ ਉਸ ਨੂੰ 26, 27, 28 ਤੇ ਚਲਾਇਆ ਜਾ ਸਕਦਾ ਹੈ, ਜਿਸ ਦੇ ਨਾਲ ਤੁਹਾਡੇ ਸਰੀਰ ਤੇ ਹੀ ਫਰਕ ਨਹੀਂ ਪਏਗਾ ਤੇ ਇਸ ਦੇ ਨਾਲ ਨਾਲ ਜਿਹੜੀ ਬਿਜਲੀ ਹੈ ਉਹ ਵੀ ਬਚਤ ਹੋ ਸਕੇਗੀ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।